ਮੈਂ ਤਾਂ ਕਈ ਵਾਰੀ ਇਹ ਕਹਿਣਾ ਹੁੰਨਾ ਵੀ ਉਹ ਲੋਕ ਆ ਨਾ, ਮੇਰੀ ਜ਼ਿੰਦਗੀ ਬਾਰੇ ਵੀ ਕਿਤੇ ਇਕੱਲੇ ਬੈਠ ਕੇ ਵਿਚਾਰਨ, ਮੇਰੀ ਜ਼ਿੰਦਗੀ ਬਾਰੇ ਵੀ ਤਾਂ ਆਪਣੀ ਜ਼ਿੰਦਗੀ ਬਾਰੇ ਵੀ। ਅਸੀਂ ਤਾਂ ਜਿੱਦਣ ਦੇ ਕਾਲਜ ਪੜ੍ਹਨ ਤੋਂ ਸੁਰਤ ਸੰਭਾਲੀ ਆ, ਲਾਲ ਝੰਡਾ ਚੱਕ ਕੇ ਲੋਕਾਂ ਦੇ ਲੜੇ ਆ, ਔਰ ਅੱਜ ਵੀ ਆਸਾ ਇਹ ਕਰਦੇ ਆ ਵੀ ਜਿੱਦਣ ਸਾਹ ਵੀ ਨਿਕਲੇ, ਸਾਡੀ ਲਾਸ਼ ਵੀ ਸਿਵਿਆਂ ਨੂੰ ਲਾਲ ਝੰਡੇ ਦੇ ਵਿੱਚ ਲਿਪਟੀ ਹੋਈ ਜਾਵੇ। ਤਾਂ ਇਹ ਆਪਣਾ ਜਿਹੜਾ ਇਹ ਲੋਕ ਸਾਡੇ ਤੇ ਤੰਜ ਕੱਸਦੇ ਆ ਤੇ ਆਪਣੀ ਜ਼ਿੰਦਗੀ ਵੱਲ ਨੂੰ ਇੱਕ ਮਤਲਬ ਤਾਨਾ ਮਾਰਨ, ਆਪਣੇ ਝਾਕ ਮਾਰਨ ਵੀ ਇਹ ਕੋਈ ਲੋਕ ਕੀ ਕਰ ਰਹੇ ਆ। ਜੇ ਵੋਟ ਅਸੀਂ ਇੰਡੀਆ ਗੱਠਜੋੜ ਨੂੰ, ਕਾਂਗਰਸ ਨੂੰ ਪਾਈ ਤਾਂ ਅਸੀਂ ਭਲੇ ਮਾਨਸ। ਜੇ ਅਸੀਂ ਵੀਹ ਸਾਲ ਪਿੰਡ ਲੈਵਲ ਤੇ ਅਕਾਲੀ ਦਲ ਦੇ ਨਾਲ ਖੜੇ ਰਹੇ ਲੋਕਲ ਮਸਲਿਆਂ ਤੇ ਜਾਂ ਪਿੰਡ ਦੀ ਡਿਵੈਲਪਮੈਂਟ ਲਈ, ਤਾਂ ਅਸੀਂ ਬਹੁਤ ਵਧੀਆ ਸੀ। ਜੋ ਜਿਹੜੀ ਚੋਰ ਨਾਲ ਕੁੱਤੀ ਰਲੀ ਜਾਂ ਅਕਾਲੀ ਕਾਂਗਰਸ ਇਕੱਠੇ ਹੋਏ ਆ, ਅੱਜ ਸਾਡੇ ਤੇ ਤੰਜ ਕੱਸੇ ਜਾ ਰਹੇ ਆ। ਜਿਹੜੇ ਕਮੈਂਟ ਕਰ ਰਹੇ ਨਾ ਲੋਕ, ਉਹਨਾਂ ਨੂੰ ਉਹ ਕਿਤੇ ਉਹਨਾਂ ਦੇ ਵਿੱਚੋਂ ਅੱਧਿਓਂ ਜ਼ਿਆਦਾ ਉਹ ਲੋਕ ਆ ਜਿਨ੍ਹਾਂ ਨੂੰ ਸ਼ਾਇਦ ਘਰ ਵਾਲੀ ਵੀ ਨਾ ਪੁੱਛਦੀ ਹੋਵੇ।
ਕਾਮਰੇਡ ਜੀ, ਜਿਹੜਾ ਪਿਛਲੇ ਦਿਨੀ ਤੁਸੀਂ ਇਹ ਧਰਨੇ ਦੀ ਗੱਲ ਕੀਤੀ ਸੀਗੀ ਬਿਲਗੇ ਥਾਣੇ ਤੇ ਕੁਝ ਮੁੱਦਿਆਂ ਨੂੰ ਲੈ ਕੇ, ਪਬਲਿਕ ਹਿੱਤ ਨੂੰ ਲੈ ਕੇ, ਉਹ ਸੋਸ਼ਲ ਮੀਡੀਆ ਤੇ ਲੋਕ ਕੁਝ ਤੰਜ ਕਰਦੇ ਸੀ ਤੁਹਾਡੇ ਤੇ ਵੀ ਤੁਸੀਂ ਤਾਂ ਸਰਕਾਰ ਨਾਲ ਰਲ ਕੇ ਥੋੜੇ ਦਿਨ ਪਹਿਲਾਂ ਲੋਕਲ ਇਲੈਕਸ਼ਨਾਂ ਲੜੀਆਂ ਨੇ ਤੇ ਅੱਜ ਧਰਨੇ ਵੱਲ ਨੂੰ ਮੂੰਹ ਕਰ ਲਿਆ, ਕੀ ਗੱਲ ਹੋ ਗਈ?
ਹਾਂਜੀ ਹਾਂਜੀ,
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਤੇ ਅੱਜ ਦੇ ਮਸਲੇ ਬਾਰੇ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਤੰਜ ਕਰਨ ਵਾਲੇ ਲੋਕ ਆ ਨਾ, ਅਸਲ ਦੇ ਵਿੱਚ ਉਹਨੇ ਆਪ ਕੁਝ ਨਹੀਂ ਕਰਨਾ। ਮੈਂ ਕਹਿੰਦਾ ਵੀ ਇਹ ਕੋਈ ਦੋ ਰਹਿਮਾ ਨਹੀਂ, ਬਿਲਗੇ ਦੇ ਵਿੱਚ ਦੋ ਫਰੰਟਾਂ 'ਚ ਚੋਣ ਲੜੀ ਗਈ। ਇੱਕ ਫਰੰਟ ਦਾ ਅਸੀਂ ਹਿੱਸਾ ਸੀ, ਇੱਕ ਫਰੰਟ ਦੇ ਉਹ ਹਿੱਸਾ ਸੀ ਜਿਨ੍ਹਾਂ ਤੇ ਤੁਸੀਂ ਆਸ਼ਾ ਵੀ ਨਹੀਂ ਕਰ ਸਕਦੇ ਵੀ ਰਾਜ ਕਰਨ ਵਾਲੀਆਂ ਧਿਰਾਂ, ਖਾਸ ਤੌਰ ਤੇ ਅਕਾਲੀ ਤੇ ਕਾਂਗਰਸ, ਵੀ ਇਕੱਠੀਆਂ ਹੋ ਕੇ ਲੜਨ, ਕਿਉਂਕਿ ਬਿਲਕੁਲ ਹੀ ਉਹਨਾਂ ਦਾ ਜਿਹੜਾ ਉਹਨਾਂ ਨੂੰ ਪਤਾ ਸੀ ਵੀ ਸਾਡੇ ਪੱਲੇ ਕੁਝ ਨਹੀਂ ਪੈਣਾ। ਸਾਡੇ ਤੇ ਇਹ ਦੋਸ਼ ਲਾਇਆ ਜਾਂਦਾ ਵੀ ਤੁਸੀਂ ਸਤਾ ਧਰਨਾ ਲੜ ਕੇ ਇਲੈਕਸ਼ਨ ਲੜੀ ਆ ਤੇ ਅੱਜ ਤੁਸੀਂ ਥਾਣੇ ਮੂਹਰੇ ਧਰਨਾ ਦੇ ਕੇ ਬੈਠੇ ਆ। ਇਹਦੇ ਬਾਰੇ ਅਸੀਂ ਕਹਿਣਾ ਇਹ ਚਾਹੁੰਦੇ ਆ ਵੀ ਅਸੀਂ ਜਿਹੜੀ ਬਿਲਗੇ ਇਲੈਕਸ਼ਨ ਲੜੀ ਸੀ, ਉਹ ਲੜੀ ਸੀ ਵਿਕਾਸ ਦੇ ਨਾਂ ਤੇ। ਬੀਬੀ ਇੰਦਰਜੀਤ ਕੌਰ ਮਾਨ ਜਿਹੜੀ ਹਲਕਾ ਵਿਧਾਇਕ ਸੀ, ਉਹਨੇ ਸੀਵਰੇਜ ਦੇ ਸੰਬੰਧ ਦੇ ਵਿੱਚ ਬਿਲਗੇ ਬੜਾ ਵੱਡਾ ਪ੍ਰੋਜੈਕਟ ਲਿਆਂਦਾ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਫਿਰਨੀ ਰਿੰਗ ਰੋਡ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਵਿੱਚ ਉਹਦਾ ਪੂਰਾ ਤਾਨ ਲੱਗਾ ਵੀ ਕਿਸੇ ਨਾ ਕਿਸੇ ਕੀਮਤ ਤੇ ਇਹ ਮੇਰੇ ਟਾਈਮ ਦੇ ਵਿੱਚ ਇਹ ਰਿੰਗ ਇਹ ਪ੍ਰੋਜੈਕਟ ਆ ਜਾਵੇ। ਅਸੀਂ ਇਹ ਕਹਿੰਦੇ ਆ ਬੜੀ ਜ਼ਿੰਮੇਵਾਰੀ ਦੇ ਨਾਲ, ਹਲਕਾ ਵਿਧਾਇਕ ਪਿੰਡਾਂ ਦੇ ਵਿਕਾਸ ਲਈ ਅੱਗੇ ਆਏਗੀ ਇਮਾਨਦਾਰੀ ਦੇ ਨਾਲ, ਅਸੀਂ ਹਾਰ ਪਾ ਕੇ ਪਿੰਡਾਂ ਦੇ ਵਿੱਚ ਲਿਆਵਾਂਗੇ, ਕੋਈ ਦੋ ਰਹਿਮਾ ਨਹੀਂ। ਪਰ ਜਿੱਥੇ ਸਰਕਾਰ ਦੇ ਦਬਾਅ ਦੇ ਥੱਲੇ ਧੱਕਾ, ਗਰੀਬ ਮਜ਼ਦੂਰਾਂ ਨਾਲ, ਕਿਸਾਨਾਂ ਦਾ ਧੱਕਾ ਹੋਏਗਾ, ਉੱਥੇ ਅਸੀਂ ਖੜਾਂਗੇ ਲੋਕਾਂ ਦੇ ਨਾਲ। ਸਾਨੂੰ ਬੇਗਮਪੁਰ ਪਿੰਡ ਸੀ, ਔਜਲਾ ਪਿੰਡ ਸੀ, ਬਿਲਗਾ ਪਿੰਡ ਸੀ, ਸਾਨੂੰ ਕੁਝ ਲੱਗਾ ਇੱਥੇ ਵੀ ਇਹ ਠੀਕ ਨਹੀਂ ਕੁਝ ਹੋ ਰਿਹਾ, ਅਸੀਂ ਦੋ ਤਰੀਕ ਨੂੰ ਮੀਟਿੰਗ ਕਰਕੇ ਥਾਣੇ ਮੂਹਰੇ ਧਰਨਾ ਰੱਖਿਆ ਔਰ ਰੱਖ ਕੇ ਅੱਜ ਉਹਨਾਂ ਲੋਕਾਂ ਨੂੰ ਇਨਸਾਫ ਲੈ ਕੇ ਦਿੱਤਾ। ਮੈਂ ਕਹਿਣਾ ਇਹ ਚਾਹੁੰਦਾ, ਜਿਹੜੇ ਖਾਸ ਤੌਰ ਤੇ ਸਾਡੇ ਤੇ ਕਹਿ ਲਓ ਜਾਂ ਮੇਰੇ ਤੇ ਤੰਜ ਕੱਸਦੇ ਆ ਨਾ, ਜਿੱਦਣ ਬਿਲਗੇ ਦੇ ਵਿੱਚ ਇੱਕ ਐਨ ਆਰ ਆਈ ਨੂੰ ਲੁੱਟਿਆ ਗਿਆ, ਐਨ ਆਰ ਆਈ ਵੀ ਸਵੇਰ ਨੂੰ ਰੋਜ਼ ਗੁਰੂ ਸਾਹਿਬ ਦੀ ਹਾਜ਼ਰੀ ਲਾਉਣ ਜਾਂਦਾ, ਤੇ ਜਿਹੜੇ ਪੰਥਕ ਦਰਦੀ ਆ ਜਾਂ ਜਿਹੜੇ ਕਹਿੰਦੇ ਬਹੁਤ ਪਿੰਡ ਦੀ ਚਿੰਤਾ ਆ, ਉਦਣ ਲਿਜਾ ਕੇ ਉਹਨੇ ਥਾਣੇ ਮੂਹਰੇ ਦਰੀ ਕਿਉਂ ਨਹੀਂ ਸਿੱਟੀ?
ਸਾਨੂੰ ਅਸੀਂ ਅੱਜ ਵੀ ਵਾਅਦਾ ਕਰਦੇ ਹਾਂ, ਜਿਹੜਾ ਸਰਕਾਰ ਜਾਂ ਹਲਕਾ ਵਿਧਾਇਕ ਚੰਗਾ ਕੰਮ ਕਰੇਗੀ ਉਹਨੂੰ ਸਰਾਹਿਆ ਵੀ ਜਾਵੇਗਾ ਤੇ ਜਿੱਥੇ ਸਰਕਾਰ ਦੇ ਦਬਾਅ ਥੱਲੇ ਲੋਕਾਂ ਨਾਲ ਧੱਕਾ ਹੋਏਗਾ ਉੱਥੇ ਹਰ ਕੀਮਤ ਤੇ ਉਹ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਇਸੇ ਤਰ੍ਹਾਂ ਲੋਕਾਂ ਦੇ ਨਾਲ ਖੜ੍ਹ ਕੇ ਉਹ ਲੋਕਾਂ ਨੂੰ ਇਨਸਾਫ ਦਵਾਇਆ ਜਾਏਗਾ।
ਕਾਮਰੇਡ ਜੀ, ਜਿਹੜੇ ਘਰਾਂ ਘੜੰਮ ਚੌਧਰੀ ਆ, ਰਜਾਈਆਂ 'ਚ ਬਹਿ ਕੇ ਕਮੈਂਟ ਹੀ ਕਰ ਸਕਦੇ ਆ, ਕੁਛ ਉਹਨਾਂ ਬਾਰੇ ਵੀ ਚਾਨਣਾ ਪਾਉਂਗੇ ਵੀ ਉਹਨੀ ਪਬਲਿਕ ਹਿੱਤ ਵਿੱਚ ਜਿੰਨੇ ਮੁੱਦਿਆਂ ਦੇ ਲੈ ਕੇ ਅੱਜ ਤੁਸੀਂ ਇੱਥੇ ਇਕੱਠੇ ਹੋਏ ਆ ਠੰਡ ਵਿੱਚ, ਉਹਨੀ ਵੀ ਕਦੀ ਕੁਛ ਕੀਤਾ ਇਦਾਂ ਦਾ ਪਬਲਿਕ ਲਈ?
ਮੈਂ ਤਾਂ ਕਈ ਵਾਰੀ ਇਹ ਕਹਿੰਦਾ ਹੁੰਦਾ ਵੀ ਉਹ ਲੋਕ ਆ ਨਾ, ਮੇਰੀ ਜ਼ਿੰਦਗੀ ਬਾਰੇ ਵੀ ਕਿਤੇ ਇਕੱਲੇ ਬੈਠ ਕੇ ਵਿਚਾਰਨ, ਮੇਰੀ ਜ਼ਿੰਦਗੀ ਬਾਰੇ ਵੀ ਤਾਂ ਆਪਣੀ ਜ਼ਿੰਦਗੀ ਬਾਰੇ ਵੀ। ਅਸੀਂ ਤਾਂ ਜਿੱਦਣ ਦੇ ਕਾਲਜ ਪੜ੍ਹਨ ਤੋਂ ਸੁਰਤ ਸੰਭਾਲੀ ਆ, ਲਾਲ ਝੰਡਾ ਚੱਕ ਕੇ ਲੋਕਾਂ ਦੇ ਲੜੇ ਆ ਔਰ ਅੱਜ ਵੀ ਆਸਾ ਇਹ ਕਰਦੇ ਆ ਵੀ ਜਿੱਦਣ ਸਾਹ ਵੀ ਨਿਕਲੇ ਸਾਡੀ ਲਾਸ਼ ਵੀ ਸਿਵਿਆਂ ਨੂੰ ਲਾਲ ਝੰਡੇ ਦੇ ਵਿੱਚ ਲਿਪਟੀ ਹੋਈ ਜਾਵੇ। ਤਾਂ ਇਹ ਆਪਣਾ ਜਿਹੜਾ ਇਹ ਲੋਕ ਸਾਡੇ ਤੇ ਤੰਜ ਕੱਸਦੇ ਆ ਤੇ ਆਪਣੀ ਜ਼ਿੰਦਗੀ ਵੱਲ ਨੂੰ ਇੱਕ ਮਤਲਬ ਤਾਨਾ ਮਾਰਨ, ਆਪਣੇ ਝਾਕ ਮਾਰਨ ਵੀ ਇਹ ਕੋਈ ਲੋਕ ਕੀ ਕਰ ਰਹੇ ਆ। ਜਿੱਥੇ ਅਸੀਂ ਗੱਲ ਕਰਦੇ ਆ, ਜੇ ਵੋਟ ਆ ਪਿਛਲਿਆ ਇੰਡੀਆ ਗੱਠਜੋੜ ਬਣਿਆ, ਜੇ ਵੋਟ ਅਸੀਂ ਇੰਡੀਆ ਗੱਠਜੋੜ ਨੂੰ ਕਾਂਗਰਸ ਨੂੰ ਪਾਈ ਤਾਂ ਅਸੀਂ ਭਲੇ ਮਾਨਸ। ਅਸੀਂ ਜੇ ਅੱਜ ਪਿੰਡ ਦੇ ਵਿਕਾਸ ਲਈ ਇਕੱਠੇ ਹੋ ਗਏ ਦੂਜੇ ਪਾਸੇ ਫਰੰਟ ਦੇ ਨਾਲ ਤਾਂ ਸਾਡੇ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਣ ਲੱਗੇ ਹੋਆ। ਜੇ ਅਸੀਂ ਵੀਹ ਸਾਲ ਪਿੰਡ ਲੈਵਲ ਤੇ ਅਕਾਲੀ ਦਲ ਦੇ ਨਾਲ ਖੜੇ ਰਹੇ ਲੋਕਲ ਮਸਲਿਆਂ ਤੇ ਜਾਂ ਪਿੰਡ ਦੀ ਡਿਵੈਲਪਮੈਂਟ ਲਈ ਤਾਂ ਅਸੀਂ ਬਹੁਤ ਵਧੀਆ ਸੀ। ਜੇ ਅੱਜ ਅਸੀਂ ਉਹਨਾਂ ਨੂੰ ਛੱਡ ਕੇ ਆ ਗਏ ਵੀ ਤੁਸੀਂ ਬਣਦਾ ਰੋਲ ਨਹੀਂ ਆਪਣਾ ਨਿਭਾਇਆ, ਵੀ ਤੁਸੀਂ ਅੱਜ ਜਿਹੜੀ ਚੋਰ ਨਾਲ ਕੁੱਤੀ ਰਲੀ ਜਾਂ ਅਕਾਲੀ ਕਾਂਗਰਸ ਇਕੱਠੇ ਹੋਏ ਆ, ਅੱਜ ਸਾਡੇ ਤੇ ਤੰਜ ਕੱਸੇ ਜਾ ਰਹੇ ਆ। ਮੈਂ ਕਹਿਣਾ ਚਾਹੁੰਦਾ ਵੀ ਭਾਈ ਕਿਤੇ ਆਪਣੀ ਜ਼ਿੰਦਗੀ ਵੱਲ ਤਾਂ ਸਾਡੀ ਜ਼ਿੰਦਗੀ ਵੱਲ ਨਿਗਾਹ ਮਾਰੋ, ਇਹ ਲੋਕ ਦੇਖਦੇ ਆ ਕਿ ਕੌਣ ਕਿਹਦੇ ਲਈ ਲੜਦਾ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ। ਖਾਸ ਤੌਰ ਤੇ ਮੈਂ ਇੱਕ ਹੋਰ ਵੀ ਗੱਲ ਕਹਿਣੀ ਚਾਹੁੰਦਾ, ਜਿਹੜੇ ਕਮੈਂਟ ਕਰ ਰਹੇ ਨਾ ਲੋਕ, ਉਹਨਾਂ ਨੂੰ ਉਹ ਕਿਤੇ ਉਹਨਾਂ ਦੇ ਵਿੱਚੋਂ ਅੱਧਿਓਂ ਜ਼ਿਆਦਾ ਉਹ ਲੋਕ ਆ ਜਿਨ੍ਹਾਂ ਨੂੰ ਸ਼ਾਇਦ ਘਰ ਵਾਲੀ ਵੀ ਨਾ ਪੁੱਛਦੀ ਹੋਵੇ। ਇਸ ਕਰਕੇ ਮੈਂ ਦੁਬਾਰਾ ਫੇਰ ਬੇਨਤੀ ਕਰਨੀ ਚਾਹੁੰਦਾ ਔਰ ਦੱਸਣਾ ਵੀ ਚਾਹੁੰਦਾ ਵੀ ਜਿੱਥੇ ਸਰਕਾਰ ਚੰਗਾ ਕੰਮ ਸਾਡੀ ਖਾਸ ਤੌਰ ਤੇ ਹਲਕਾ ਵਿਧਾਇਕ, ਸਰਕਾਰ ਦੀਆਂ ਪਾਲਿਸੀਆਂ 'ਚ ਕੋਈ ਫਰਕ ਨਹੀਂ, ਉੱਦਾਂ ਹੀ ਪਾਲਿਸੀਆਂ ਕਾਂਗਰਸ ਦੀਆਂ, ਉੱਦਾਂ ਦੀ ਪਾਲਿਸੀਆਂ ਅਕਾਲੀਆਂ ਦੀਆਂ, ਉੱਦਾਂ ਦੀਆਂ ਝਾੜੂ ਵਾਲਿਆਂ ਦੀਆਂ। ਪਰ ਹਲਕਾ ਵਿਧਾਇਕ ਦਾ ਮੈਂ ਕਹਿਣਾ ਚਾਹੁੰਦਾ, ਜੇ ਸਾਡੇ ਪਿੰਡ ਲਈ ਸਾਡੇ ਇਲਾਕੇ ਲਈ ਕੋਈ ਚੰਗੇ ਪ੍ਰੋਜੈਕਟ ਲੈ ਕੇ ਕੋਈ ਇਮਾਨਦਾਰੀ ਦੇ ਨਾਲ ਡਿਵੈਲਪਮੈਂਟ ਲਈ, ਅਸੀਂ ਉਹਦੇ ਤੁਹਾਨੂੰ ਪਹਿਲਾਂ ਦੱਸਿਆ ਹਾਰ ਪਾ ਕੇ ਸਵਾਗਤ ਕਰਾਂਗੇ ਤੇ ਜਿੱਥੇ ਲੋਕਾਂ ਦਾ ਧੱਕਾ ਹੋਏਗਾ ਉੱਥੇ ਡਟ ਕੇ ਵਿਰੋਧ ਕੀਤਾ ਜਾਏਗਾ।
ਕਾਮਰੇਡ ਸਾਹਿਬ, ਇਹ ਜਿਹੜੇ ਫੇਸਬੁੱਕੀ ਵਿਦਵਾਨ ਆ ਬਿਲਗੇ ਦੇ ਵਿੱਚ, ਉਹ ਗੱਠਜੋੜ ਨਾਲ ਮੈਂ ਸਿੱਧਾ ਕਹਿਣਾ ਚਾਹੁੰਦਾ ਸੰਬੰਧਿਤ ਹੈ। ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ ਤਾਂ ਆਪਾਂ ਗੱਲ ਕੀ ਕਰਨੀ ਹੈ। ਮੈਂ ਉਹਨਾਂ ਬਾਰੇ ਇੰਨਾ ਕੁ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਇਹ ਕੋਈ ਸਾਈਕਲ ਤੇ ਲੁੱਟ ਹੋਇਆ ਪਿਛਲੇ ਸਮੇਂ 'ਚ, ਕੋਈ ਬਿਲਗੇ 'ਚ ਧੱਕੇ ਦਾ ਸ਼ਿਕਾਰ ਹੋਇਆ, ਜਿਹੜੇ ਲੋਕਾਂ ਨੇ ਧੱਕੇ ਕੀਤੇ ਆ ਜਾਂ ਉਹਨਾਂ ਨਾਲ ਹੀ ਅੱਜ ਖੜੇ ਆ, ਉਹਨਾਂ ਦੀ ਮਾਨਸਿਕਤਾ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੈਂ ਤਾਂ ਤਾਂ ਹੀ ਕਹਿੰਦਾ ਜੀ, ਦੇਖੋ ਲਾਲ ਝੰਡੇ ਤੋਂ ਇਲਾਵਾ ਤੁਸੀਂ ਪੱਤਰਕਾਰ ਆ, ਤੁਸੀਂ ਵੀ ਇਸ ਫੀਲਡ 'ਚ ਰਹਿੰਦੇ ਆ, ਤੁਸੀਂ ਆਪ ਦੇਖ ਲਓ ਵੀ ਲਾਲ ਝੰਡੇ ਤੋਂ ਇਲਾਵਾ ਕਦੇ ਚਾਹੇ ਥਾਣੇ ਧਰਨਾ ਹੋਵੇ, ਚਾਹੇ ਪਿੱਛੇ ਮੰਡੀਆਂ ਦੇ ਵਿੱਚ ਝੋਨੇ ਦੀ ਲੁੱਟ ਹੋਈ ਆ ਉੱਥੇ, ਇਹ ਮੈਂ ਕਹਿੰਦਾ ਵੀ ਇਹ ਜਿਹੜੇ ਫੇਸਬੁੱਕ ਤੇ ਵਿਦਵਾਨ ਸਾਡੇ ਤੇ ਤੰਜ ਕੱਸਦੇ ਆ, ਇਹਨਾਂ ਨੂੰ ਪੁੱਛ ਲਓ ਵੀ ਤੁਸੀਂ ਜਾ ਕੇ ਮੰਡੀਆਂ ਦੇ ਵਿੱਚ ਕਿੰਨਾ ਕੁ ਲੋਕਾਂ ਨਾਲ ਹਰਨਾ ਬਣਾ ਰਹੇ। ਜੇ ਡੀਸੀ ਦਫ਼ਤਰ ਘੇਰਨੇ ਪਏ ਤਾਂ ਵੀ ਲਾਲ ਝੰਡੇ ਵਾਲੇ, ਜੇ ਜੀਟੀ ਰੋਡ ਜਾਮ ਕਰਨੇ ਪਏ ਤਾਂ ਵੀ ਲਾਲ ਝੰਡੇ ਵਾਲੇ। ਅੱਜ ਜੇ ਅੱਜ ਗਰੀਬ ਲੋਕਾਂ ਨਾਲ, ਮਜ਼ਦੂਰਾਂ ਨਾਲ ਧੱਕਾ ਹੋਇਆ, ਥਾਣੇ ਇਨਸਾਫ ਲੈ ਕੇ ਵੀ ਦਿੱਤਾ ਸੀ, ਮਾਣ ਨਾਲ ਕਹਿੰਦੇ ਆ, ਤਾਂ ਵੀ ਲਾਲ ਝੰਡੇ ਵਾਲੇ। ਇਹ ਆਪਣੇ ਅੰਦਰ ਦਾ ਝਾਤੀ ਮਾਰਨ ਕਿ ਤੁਸੀਂ ਲੋਕਾਂ ਲਈ ਖੜੇ ਕਿੰਨੇ ਕੁ।
ਤੁਹਾਡੇ ਦੇਖਣ ਵਿੱਚ ਇਹ ਜਿਹੜੇ ਦੋ ਚਾਰ ਬਿਲਗੇ 'ਚ ਕਾਮਾਂ ਵਾਲੀ ਪਾਉਂਦੇ ਰਹਿੰਦੇ ਨੇ, ਇਹਨਾਂ ਦੀ ਕਾਰਗੁਜ਼ਾਰੀ ਤੇ ਆਪਾਂ ਇੱਕ ਹੋਰ ਤੁਹਾਡੇ ਕੋਲ ਸਵਾਲ ਦਾ ਜਵਾਬ ਲੈਣਾ ਕਿ ਇਹਨਾਂ ਕੋਲ ਬਿਲਗੇ ਦੇ ਲੋਕਾਂ ਦੀ ਰੱਖਿਆ ਲਈ ਜਾਂ ਬਿਲਗੇ ਦੇ ਵਿਕਾਸ ਲਈ ਜਾਂ ਕੋਈ ਹੋਰ ਕੋਈ ਚੰਗੇ ਕੰਮ ਲਈ ਕੋਈ ਇਹਨਾਂ ਕੋਲ ਤੁਹਾਡੇ ਦੇਖਣ 'ਚ ਕੋਈ ਪ੍ਰੋਗਰਾਮ ਹੈ?
ਇਹਨਾਂ ਕੋਲ ਕੋਈ ਪ੍ਰੋਗਰਾਮ ਨਹੀਂ ਜੀ। ਇਹਨਾਂ ਨੇ ਅਸਲ ਦੇ ਵਿੱਚ ਇਸ ਵੇਲੇ ਹਾਰ ਬਿਲਗੇ ਦੇ ਵਿੱਚ ਇਹਨਾਂ ਨੂੰ ਪੂਰੀ ਲੱਗਦੀ ਸੀ ਵੀ ਅਸੀਂ ਹਾਰ ਜਾਣਾ, ਇਕੱਲੇ ਇਕੱਲੇ ਲੜੇ। ਇਹਨੀ ਇਕੱਠੇ ਹੋਣ ਕੇ ਵੀ ਚੌਂ ਪਾਰਟੀਆਂ ਦਾ ਗੱਠਜੋੜ ਬਣਾਇਆ, ਅਕਾਲੀ ਇਕੱਠੇ ਹੋ ਗਏ, ਕਾਂਗਰਸੀ ਇਕੱਠੇ ਜੋ ਹੋ ਗਏ, ਬਹੁਜਨ ਸਮਾਜ ਪਾਰਟੀ ਦਾ ਇੱਕ ਧੜਾ ਇਕੱਠਾ ਹੋ ਗਿਆ, ਇੱਕ ਖੱਬੇ ਪੱਖੀ ਪਾਰਟੀ ਸੀਪੀਐਮ ਇਕੱਠੀ ਹੋ ਗਈ। ਚਲੋ ਮੈਂ ਉਹ ਨਹੀਂ ਕਹਿੰਦਾ, ਜਿਹੜੀਆਂ ਛੋਟੀਆਂ ਪਾਰਟੀਆਂ ਤਾਂ ਕਈ ਵਾਰੀ ਆਸਰਾ ਭਾਲਦੀਆਂ, ਪਰ ਇੰਨਾ ਗੱਠਜੋੜ ਹੋਣ ਤੋਂ ਬਾਅਦ, ਬੇਅਥਾਹ ਪੈਸਾ ਖਰਚਣ ਤੋਂ ਬਾਅਦ, ਨਸ਼ੇ ਵੰਡਣ ਤੋਂ ਇਲਾਵਾ ਵੀ ਜਦੋਂ ਇਹ ਹੁਣ ਅੱਜ ਹਾਰ ਗਏ ਲੋਕਲ ਜਿਹੜੀ ਕਮੇਟੀ ਦੀ ਇਲੈਕਸ਼ਨ ਆ, ਮਤਲਬ ਤੁਸੀਂ ਦੇਖੋ ਬਈ ਇੱਕ ਧਿਰ ਜਿਹਦੇ ਨਾਲ ਸ਼ਾਇਦ ਅਸੀਂ ਵੀ ਇਲੈਕਸ਼ਨ ਇਕੱਠੀ ਹੋ ਕੇ ਲੜੀ ਆ, ਉਹ ਅੱਠ ਸੀਟਾਂ ਕੱਢਣ 'ਚ ਕਾਮਯਾਬ ਹੋ ਗਈ। ਹੁਣ ਜਦੋਂ ਹਰਿਓ ਆ, ਬਜਾਏ ਕੱਪੜੇ ਆਪਣੇ ਪਾੜਦੇ ਆ, ਆਪਣੇ ਜਿੱਦਾਂ ਕਹਿੰਦੇ ਨੇ ਪਿੰਡਾਂ ਦੇ ਘਰੂੜ ਵੱਢਦੇ ਆ, ਵੀ ਇਕੱਠੇ ਹੋਣ ਤੋਂ ਬਾਵਜੂਦ ਅਸੀਂ ਹਾਰ ਗਏ। ਇਹਨਾਂ ਕੋਲ ਹੋਰ ਗੱਲ ਦਾ ਜਵਾਬ ਨਹੀਂ, ਸਿਰਫ ਹੁਣ ਉਹ ਇਸ ਵੇਲੇ ਕਰ ਕੁਝ ਨਹੀਂ ਸਕਦੇ, ਆਪਣੇ ਮੂੰਹ ਦੇ ਨਾਲ ਪੰਜਾਬੀ 'ਚ ਮੈਂ ਤਾਂ ਇਹ ਕਹੂੰਗਾ ਆਪਣੀ ਜਬਾਗੰਦੀ ਕਰਨ ਲੱਗੇ।
ਜਿਵੇਂ ਲੋਕਾਂ ਨੇ ਪੂੰਝ ਕੇ ਸੁੱਟ ਦਿੱਤੇ ਆ, ਇਹ ਸ਼ਬਦ ਤਾਂ ਵਰਤਣਾ ਪੈ ਰਿਹਾ ਕਿਉਂਕਿ ਇਹ ਮਾੜੀ ਮਾਨਸਿਕਤਾ ਵਾਲੇ ਲੋਕ ਜਿਹੜੇ ਆ, ਇਹਨਾਂ ਨੂੰ ਹਜੇ ਸਬਰ ਨਹੀਂ। ਇਹ ਇਹਦੇ ਬਾਰੇ ਵੀ ਤੁਹਾਡੇ ਕੋਲ ਦੋ ਸ਼ਬਦ, ਤੁਸੀਂ ਬਿਲਗੇ ਦੇ ਲੋਕਾਂ ਲਈ ਕੀ ਕਹਿਣਾ ਚਾਹੁੰਦੇ ਆ, ਉਹਨਾਂ ਨੇ ਜੋ ਫੈਸਲਾ ਲਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਮੈਂ ਕਿਹਾ ਜੀ, ਜਦੋਂ ਲੋਕਾਂ ਨੂੰ ਇਹ ਪਤਾ ਲੱਗ ਗਿਆ ਬਈ ਹਾਲਾਤ ਇਹ ਬਣ ਗਏ ਬਈ ਐਡੀਆਂ ਵੱਡੀਆਂ ਆਪਣੇ ਆਪ ਨੂੰ ਜਿਹੜੇ ਕਹਿੰਦੇ ਸੀ ਵੀ ਪਿੱਛੇ ਜਦੋਂ ਸਰਬਸੰਮਤੀ ਦੀ ਗੱਲ ਚੱਲਦੀ ਸੀ, ਕਾਂਗਰਸ ਕਹਿੰਦੀ ਅਸੀਂ ਛੇ ਸੀਟਾਂ ਤੋਂ ਘੱਟ ਨਹੀਂ ਲੈਣਾ, ਅਕਾਲੀ ਕਹਿੰਦੇ ਸੀ ਅਸੀਂ ਚਾਰ ਸੀਟਾਂ ਤੋਂ ਘੱਟ ਨਹੀਂ ਲੈਣਾ। ਜਦੋਂ ਹੁਣ ਇਹਨਾਂ ਨੂੰ ਇਹ ਦੱਸ ਪਿਆ ਵੀ ਮਤਲਬ ਸਾਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ, ਔਰ ਮੈਂ ਤਾਂ ਕਹਿੰਦਾ ਇੱਕ ਵਧੀਆ ਸਬਕ ਸਿਖਾਇਆ। ਇਹ ਤਾਂ ਜੇ ਥੋੜਾ ਜਿਹਾ ਕਿਤੇ ਸਾਡੇ 'ਚ ਕਿਤੇ ਢਿੱਲ ਮੱਠ ਰਹੀ ਹੋਊਗੀ ਤਾਂ ਜੇ ਕਿਤੇ ਮਾੜਾ ਜਿਹਾ ਹੋਰ ਹੰਬਲਾ ਵੱਜਿਆ ਹੁੰਦਾ ਤਾਂ ਸ਼ਾਇਦ ਇਹਨਾਂ ਨੂੰ ਇੱਕ ਦੋ ਸੀਟਾਂ ਤੇ ਜਿਹੜਾ ਉਹ ਕਰਨਾ ਪੈਂਦਾ ਸਬਰ।
ਧੰਨਵਾਦ ਜੀ ਕੰਵਰ ਸਾਹਿਬ, ਤੁਸੀਂ ਸਾਨੂੰ ਬਹੁਤ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ।
ਧੰਨਵਾਦ ਜੀ।
ਦੇਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।